ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ 'ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਅੱਜ ਫੇਰ ਅਮਰੂਦ ਤੋੜੇ ਨੇ ਜੀ। ਰੋਜ਼ ਤੋੜਨੇ ਪੈਂਦੇ ਨੇ ਅਮਰੂਦ ਤਾਂ। ਤੁਹਾਨੂੰ ਦਿਖਾਉਣਾ, ਰੋਜ਼ ਤੋੜਨੇ ਰੋਜ਼ ਤੋੜਨੇ ਪੈਂਦੇ ਨੇ ਜੀ ਅਮਰੂਦ ਤਾਂ। ਦੇਖੋ, ਅੱਜ ਫੇਰ ਤੋੜੇ ਨੇ। ਤੇ ਨਹੀਂ ਫਿਰ ਇਹ ਪੱਕ ਕੇ ਗਿਰਨ ਲੱਗ ਜਾਂਦੇ ਨੇ, ਫਿਰ ਕਿਸੇ ਖਾਣ ਦੇ ਕੰਮ ਵੀ ਨਹੀਂ ਰਹਿੰਦੇ। ਤਾਂ ਕਰਕੇ ਸਵੇਰੇ ਸਵੇਰੇ ਅਸੀਂ ਰੋਜ਼ ਤੋੜ ਲੈਂਦੇ ਹਾਂ ਜੀ। ਅਤੇ ਮੀਂਹ ਵੀ ਪੈ ਗਿਆ ਬਹੁਤ ਵਧੀਆ, ਸਾਡੇ ਸਮਰਾਲੇ ਤਾਂ ਬਹੁਤ ਵਧੀਆ ਮੀਂਹ ਪੈ ਗਿਆ, ਮੌਸਮ ਠੰਡਾ ਹੋ ਗਿਆ, ਬਹੁਤ ਗਰਮੀ ਸੀਗੀ। ਅੱਜ ਸਾਡੇ ਮੁਹੱਲੇ 'ਚ ਮਨਾਉਣੀਆਂ ਨੇ ਤੀਆਂ, ਵਾਰਡ ਨੰਬਰ ਗਿਆਰਾਂ 'ਚ ਜੀ। ਪਹਿਲਾਂ ਅਸੀਂ ਘਰੇ ਮਨਾਈਆਂ ਸੀ, ਹੁਣ ਸਾਡੇ ਮੁਹੱਲੇ ਵਾਲਿਆਂ ਨੇ ਮਨਾਉਣੀਆਂ ਨੇ। ਅਤੇ ਅੱਜ ਤੁਹਾਨੂੰ ਕਰਾਵਾਂਗੇ ਤੀਆਂ ਦਾ ਇੰਜੋਏ। ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਅਗਰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਰਿਆ ਕਰੋ ਜੀ, ਕਮੈਂਟ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਅੱਜ ਤੁਹਾਨੂੰ ਤੀਆਂ ਦਾ ਇੰਜੋਏ ਕਰਾਉਂਦੇ ਆ ਜੀ। ਕੰਮ ਧੰਦਾ ਮੁਕਾ ਲਿਆ ਆਪਾਂ ਨੇ, ਸਵੇਰ ਦਾ ਵਿਹੜਾ ਵੂਹੜਾ ਸੁੰਬਰਤਾ, ਅਮਨ ਨੇ ਬਾਣੀ ਨੂੰ ਸਕੂਲ ਤੋਰਤਾ ਅਤੇ ਹੋਰ ਆਪਾਂ ਰੋਟੀ ਰੂਟੀ ਖਾ ਕੇ ਪਕਾ ਕੇ ਫਿਰ ਆਪਾਂ ਇੰਜੋਏ ਤੁਹਾਨੂੰ ਇੰਜੋਏ ਕਰਾਵਾਂਗੇ ਜੀ। ਅਮਨ ਨੇ ਜਾਣਾ ਬਾਣੀ ਦੇ ਸਕੂਲ 'ਚ, ਸੈਂਟੀਨਲ 'ਚ, ਉੱਥੇ ਤੀਆਂ ਦਾ ਪ੍ਰੋਗਰਾਮ ਆ। ਬਾਣੀ ਅਮਨ ਔਰ ਬਾਣੀ ਉੱਥੇ ਜਾਣਗੇ ਅਤੇ ਮੈਂ ਜਾਊਂ ਮੁਹੱਲੇ, ਜਿਹੜੇ ਮੁਹੱਲੇ 'ਚ ਤੀਆਂ ਦਾ ਪ੍ਰੋਗਰਾਮ ਆ, ਮੈਂ ਉੱਥੇ ਜਾਊਂਗੀ। ਦੋਨੇ ਜਾਣੇ ਅਲੱਗ, ਉਹੀ ਟਾਈਮ ਆ, ਤਿੰਨ ਤੋਂ ਪੰਜ ਉਹਨਾਂ ਦਾ, ਤਿੰਨ ਤੋਂ ਪੰਜ ਉਹਨਾਂ ਦਾ ਟਾਈਮ ਰੱਖਿਆ ਹੋਇਆ। ਅਤੇ ਫਿਰ ਤੁਹਾਨੂੰ ਮਿਲਦੇ ਹਾਂ ਜੀ ਤੀਆਂ 'ਤੇ।
ਚਲੋ ਆ ਜਾਓ, ਚਲੋ ਉਧਰ ਨੂੰ ਦਿਖਾਉਂਦੀ ਆ ਜਾ ਪਾਣੀ ਫੜ ਫੜ ਚੰਗਾ। ਆ ਜਾ ਪੂਜਾ, ਹੁਣ ਬੈਠੋ, ਹੁਣ ਬਣਾਇਓ।
ਹਾਂ
ਚਲੋ
ਲੈ ਇਹ ਮਾਂ ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਇਹ ਤਾਂ ਮੇਰੀ ਆ ਗਈ। ਇਹ ਮਨਦੀਪ, ਮੈਨੂੰ ਤਾਂ ਪਤਾ ਹੀ ਨਹੀਂ ਹੈਗੀ ਹੈ।
ਲੈ
ਹੋਰ ਬਈ ਹੈਂ, ਸੱਚੀ ਗੱਲ ਆ, ਸਹੀ ਗੱਲ ਆ।
ਵਧੀਆ ਵਧੀਆ ਵਧੀਆ, ਹੀਲੇ ਵਸੀਲੇ ਇਕੱਠੀਆਂ ਹੋਈਆਂ।
ਆਹ ਤਾਂ ਇਹ ਆ ਤਾਂ ਬੜੀ ਖੁਸ਼ੀ ਦੀ ਗੱਲ ਹੋਈ ਆ।
ਲੈ ਮੈਂ ਇਕੱਠੀਆਂ ਹੋ ਗਈਆਂ। ਹਾਂ
ਸਾਲੀ ਤਾਂ
ਨਹੀਂ, ਆ ਖੜੀਆਂ ਹੋ ਜਾਓ, ਖੜੀਆਂ ਹੋ ਜਾਓ, ਵਧੀਆ ਲੱਗਦਾ। ਕੁਰਸੀ ਤੇ ਨਾ ਬੈਠਾ ਕਰੋ, ਖੜੇ ਹੋ, ਵਧੀਆ ਲੱਗਦਾ ਫਿਰ।
ਅੱਛਾ ਚੱਲ ਖੜ ਜਾਣਾ। ਦੂਰ ਆ ਜਾਣੀ ਆ।
ਲੱਗੀਆਂ ਮੋੜ ਦੀ ਛਾਵੇਂ ਨੀ ਹੌਲੀ ਹੌਲੀ ਪੈਰ ਪੱਟ ਲੱਗੀਆਂ।
ਅੱਜ ਤੇਰੀ ਨਖਰੋ ਨਾ ਬਚਦੀ ਵੇ ਸਿੰਧਿਆ, ਅੱਜ ਤੇਰੀ ਨਖਰੋ ਨਾ ਬਚਦੀ ਵੇ।
ਨਖਰੋ ਨਾ ਬਚਦੀ ਵੇ ਸਿੰਧਿਆ, ਅੱਜ ਤੇਰੀ ਨਖਰੋ ਨਾ ਬਚਦੀ ਵੇ।
ਨੀ ਨਖਰੋ, ਕੁੜੇ ਤੇਰਾ ਮਾਮਾ ਆਇਆ, ਕੋਈ ਰੋਟੀਆਂ ਰੋਟੀਆਂ ਹੀ ਸੇਕ ਦੇ।
ਲੈ ਦੱਸ, ਮੈਥੋਂ ਨਹੀਂ ਸੇਕਦੀਆਂ ਰੋਟੀਆਂ ਨੀ, ਮੈਂ ਤਾਂ ਮਾਮਾ ਵੀ ਸੱਚੀ ਸੇਕ ਦੂੰ ਵਿੱਚ ਹੀ। ਅੱਜ ਤੇਰੀ ਨਖਰੋ ਹੈ ਨੀ ਵੇ ਸਿੰਧਿਆ, ਅੱਜ ਤੇਰੀ ਨਖਰੋ ਹੈ ਨੀ।
ਨੀ ਨਖਰੋ, ਕੁੜੇ ਤੇਰਾ ਵੀਰਾ ਆਇਆ ਸੰਧਾਰਾ ਲੈ ਕੇ।
ਹਾਏ ਸੱਚੀ, ਮੇਰਾ ਵੀਰ ਆਇਆ ਸੰਧਾਰਾ ਲੈ ਕੇ? ਮੈਂ ਤਾਂ ਐਵੇਂ ਖੇਖਣ ਕਰਦੀ ਸੀ ਖੇਖਣ। ਮੇਰੀ ਅੰਬੜੀ ਦਾ ਤਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਤਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਤਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਤਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਤਾਇਆ।
Bluetooth mode.
ਹੁਲਾਰੇ ਹੁੱਲੇ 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 ਹੁੱਲੇ, ਲੱਕੀ ਗੰਗਾ ਨਾਵਣ ਹੁੱਲੇ, ਸੱਸ ਸਹੁਰਾ ਨਾਵਣ ਹੁੱਲੇ, ਜੋਰ ਦਰਾਣੀ ਨਾਵਣ ਹੁੱਲੇ, ਮੇਰੇ ਗਾਣੀ ਨਾਵਣ ਹੁੱਲੇ, ਨਾਲ ਸੁੱਖ ਨਾਵੇ ਹੁੱਲੇ, ਮੈਂ ਨੀ ਗੁੱਤੋਂ ਫੜਿਆ ਹੁੱਲੇ, ਪੈਰ ਵਿੱਚ ਕੱਪੜਾ ਦਿੱਤਾ ਹੁੱਲੇ, ਜੇ ਨੰਗੇ ਸੌਕਣ ਤੋਰੀ ਮੈਨੂੰ ਦਿਓ ਵਧਾਈਆਂ ਜੀ, ਸੌਕਣ ਪਾਣੀ ਆਈਆਂ ਜੀ।
Bluetooth mode.
ਕਿਹੜੀ ਲੱਗੀ?
ਨਾ
ਉੱਠਿਆ ਨੀ ਦਮ ਪੀੜ ਉੱਠਿਆ, ਦਮ ਪੀੜ ਉੱਠਿਆ ਨੀ ਦਮ ਪੀੜ ਉੱਠਿਆ,
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ ਨੀ ਦਮ ਉੱਠਿਆ। ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ। ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਗਾਹਾਂ ਸਹੁਰਾ ਮੇਰਾ ਅੰਨ੍ਹਾ ਤੇ ਰਾਤੀ ਮੰਗੇ ਗੰਨਾ, ਸਹੁਰਾ ਮੇਰਾ ਅੰਨ੍ਹਾ ਤੇ ਰਾਤੀ ਮੰਗੇ ਗੰਨਾ।
ਟੇਢੇ ਨਾ ਬਣਾਓ, ਟੇਢੇ ਨਾ ਬਣਾਓ।
ਵਿੱਚ ਪਾਣੀ
ਹੁਣ ਇੱਕ ਸਾਈਡ ਬਣ ਰਹੀ ਹੈ ਉਹਨਾਂ ਨੇ, ਫਿਰ ਮੈਂ ਐਂ ਕਰਤੀ ਵੀ ਅੱਧੀ ਉੱਧਰ ਹੋਣੀ, ਅੱਧੀ ਉੱਧਰ ਹੋ ਜਾਣੀ।
ਦਮ ਪੀੜਾ ਉੱਠਿਆ।
ਕੜਾਈ ਕੋਈ ਨੱਚਦਾ ਗਿੱਧੇ ਮੁੰਡਾ ਦੇ ਕੈਨੇਡੇ ਆਈ, ਪਰੇ ਹਟ ਜਾ ਬਾਲੀਓ, ਪੰਜਾਬਣ ਜੱਟੀ ਆਈ, ਪਰੇ ਹਟ ਜਾ ਬਾਲੀਓ, ਪੰਜਾਬਣ ਜੱਟੀ ਆਈ, ਪਰੇ ਹਟ ਜਾ ਬਾਲੀਓ, ਪੰਜਾਬਣ ਜੱਟੀ ਆਈ, ਪਰੇ
ਜ਼ੋਰੋ ਜ਼ੋਰ ਲੱਗੀਆਂ, ਜ਼ੋਰੋ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ
ਤੀਆਂ ਜ਼ੋਰ ਲੱਗੀਆਂ।
ਹਾਂਜੀ, ਅਸੀਂ ਤੀਆਂ ਦਾ ਪ੍ਰੋਗਰਾਮ ਦੇਖਿਆ, ਬਹੁਤ ਵਧੀਆ ਹੋਇਆ ਅਤੇ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹਰ ਇੱਕ ਵੀਡੀਓ ਮੇਰੀ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।